ਹੋ ਪਹਿਲੇ ਦੂਜੇ ਪੈਗੇ ਵਿੱਚ ਸੰਗੇ ਹੁੰਦਾ ਗਿੱਲਾ, ਪਹਿਲੇ ਦੂਜੇ ਪੈਗੇ ਵਿੱਚ ਸੰਗੇ ਹੁੰਦਾ ਗਿੱਲਾ, ਤੀਜਾ ਚੌਥਾ ਪੈਗੇ ਦੱਸੇ ਸ਼ੇਰ ਨੂੰ ਵੀ ਬਿੱਲਾ, ਤੀਜਾ ਚੌਥਾ ਪੈਗੇ ਦੱਸੇ ਸ਼ੇਰ ਨੂੰ ਵੀ ਬਿੱਲਾ। ਫਿਰ ਪੰਜਵੇਂ ਪੈਗੇ 'ਚ ਫਿਰ ਵੱਜਣੇ ਨੀ ਗੱਪਾਂ, ਫਿਰ ਬੰਦਾ ਕਾਹਦਾ ਬੰਦਾ ਤਾਂ ਕਪੈਣ ਹੁੰਦਾ ਏ, ਕਪੈਣ ਹੁੰਦਾ ਏ, ਕਪੈਣ ਹੁੰਦਾ ਏ। ਹਾ ਸੋਫੀ ਦੇ ਤਾਂ ਮਾਰ ਜੇ ਵਾ ਸ਼ੱਕੇ ਕੁੱਤਾ ਸਾਈਡ, ਪਰ peeti vich jatt chairman ਹੁੰਦਾ ਏ। ਸੋਫੀ ਦੇ ਤਾਂ ਮਾਰ ਜੇ ਵਾ ਸ਼ੱਕੇ ਕੁੱਤਾ ਸਾਈਡ, ਪਰ peeti vich jatt chairman ਹੁੰਦਾ ਏ ਬਾਈ ਜੀ। ਹਾ ਛੇਵੇਂ ਪੈਗ ਵਿੱਚ ਬੰਦਾ ਕਤਲਾਂ ਦੇ ਕੇਸ ਕਰ ਦਿੰਦਾ ਹੱਲ ਹੈ। ਹਾ ਡੀਸੀ ਸਾਡਾ ਮਾਮਾ ਆ ਤੇ ਜੱਸ ਸਾਹਿਬ ਨਾਲ ਕਰ ਵਾਲੀ ਗੱਲ ਹੈ। ਹਾ ਡੀਸੀ ਸਾਡਾ ਮਾਮਾ ਆ ਤੇ ਜੱਸ ਸਾਹਿਬ ਨਾਲ ਕਰ ਵਾਲੀ ਗੱਲ ਹੈ। ਪੱਗ ਵੱਟ ਯਾਰ ਹੈ ਤਹਿਸੀਲਦਾਰ ਸਾਡਾ, ਪੱਗ ਵੱਟ ਯਾਰ ਹੈ ਤਹਿਸੀਲਦਾਰ ਸਾਡਾ, ਜਿਹਦੇ ਨਾਲ ਨਿੱਤ ਸ਼ਾਮੀ ਸਾਡਾ ਬਹਿਣ ਹੁੰਦਾ ਏ, ਬਹਿਣ ਹੁੰਦਾ ਏ। ਹਾ ਸੋਫੀ ਦੇ ਤਾਂ ਮਾਰ ਜੇ ਵਾ ਸ਼ੱਕੇ ਕੁੱਤਾ ਸਾਈਡ, ਪਰ peeti vich jatt chairman ਹੁੰਦਾ ਏ। ਸੋਫੀ ਦੇ ਤਾਂ ਮਾਰ ਜੇ ਵਾ ਸ਼ੱਕ ਕੁੱਤਾ ਸਾਈਡ, ਪਰ peeti vich jatt chairman ਹੁੰਦਾ ਏ। ਹੋ ਪੈਗ ਸੱਤਵੇਂ ਚ ਬੰਦਾ ਕਾਤੇ ਮਾਰੇ ਮੁੜ ਕੇ ਤਾਂ ਰੱਬ ਨਾ ਕਹਾਵੇ, ਬਿਨਾਂ ਪੁੱਛੇ ਨਾਲ ਦੇ ਆ ਯਾਰਾਂ ਬੇਲੀਆਂ ਚ ਪੁੱਛਾਂ ਦੇਣ ਲੱਗ ਜਾਵੇ, ਬਿਨਾਂ ਪੁੱਛੇ ਯਾਰਾਂ ਬੇਲੀਆਂ ਚ ਪੁੱਛਾਂ ਦੇਣ ਲੱਗ ਜਾਵੇ। ਅੱਠਵੇਂ ਦੇ ਪੈਗੇ ਦੇ ਹੈ ਨਾਲ ਹੁਣ ਮੰਤਰੀ ਦੇ ਨਾਲ, ਪੈਗ ਅੱਠਵੇਂ ਦੇ ਨਾਲ ਹੁਣ ਮੰਤਰੀ ਦੇ ਨਾਲ, ਕਿੱਡਾ ਲੈਣ ਦੇਣ ਹੁੰਦਾ ਏ, ਲੈਣ ਦੇਣ ਹੁੰਦਾ ਏ, ਲੈਣ ਹੁੰਦਾ ਏ। ਸੋਫੀ ਦੇ ਤਾਂ ਮਾਰ ਜੇ ਵਾ ਸ਼ੱਕੇ ਕੁੱਤਾ ਸਾਈਡ, ਪਰ peeti vich jatt chairman ਹੁੰਦਾ ਏ। ਸੋਫੀ ਦੇ ਤਾਂ ਮਾਰ ਜੇ ਵਾ ਸ਼ੱਕੇ ਕੁੱਤਾ ਸਾਈਡ, ਪਰ peeti vich jatt chairman ਹੁੰਦਾ ਏ। ਹੁਣ ਨਵਾਂ ਪੈਗ ਵੈਰੀਆਂ ਦੀ ਯਾਦ ਕਰਾ ਦਿੰਦਾ ਰੜ ਕੇ ਬਰਾਣੀ, ਜਾਂ ਫਿਰ ਇਹ ਛੱਡੇਗੀ ਜੋ ਪਾਵੇ ਉਸੇ ਕੁੜੀ ਦੀ ਕਹਾਣੀ, ਜਾਂ ਫਿਰ ਇਹ ਛੱਡੇਗੀ ਜੋ ਪਾਵੇ ਉਸੇ ਕੁੜੀ ਦੀ ਕਹਾਣੀ। ਸੌ ਦੀ ਸਪੀਡ ਉੱਤੇ ਭੱਜਦਾ ਓਏ ਦਿਲ ਦਿਲ, ਸੌ ਦੀ ਸਪੀਡ ਉੱਤੇ ਭੱਜਦਾ ਓਏ ਦਿਲ, ਇੱਕ ਮਿੰਟ ਵੀ ਨਾ ਇਹਨੂੰ ਕਿਤੇ ਚੈਨ ਹੁੰਦਾ ਏ, ਚੈਨ ਹੁੰਦਾ ਏ, ਚੈਨ ਹੁੰਦਾ ਏ। ਸੋਫੀ ਦੇ ਤਾਂ ਮਾਰ ਜੇ ਵਾ ਸ਼ੱਕ ਕੁੱਤਾ ਸਾਈਡ, ਪਰ peeti vich jatt chairman ਹੁੰਦਾ ਏ। ਸੋਫੀ ਦੇ ਤਾਂ ਮਾਰ ਜੇ ਵਾ ਸ਼ੱਕ ਕੁੱਤਾ ਸਾਈਡ, ਪਰ peeti vich jatt chairman ਹੁੰਦਾ ਏ। ਪੈਗ ਬਾ ਪੈਗ। ਹੋ ਪੈਗ ਦਸਵੇਂ ਚ ਬੰਦਾ ਬਣਿਆ ਹੁੰਦਾ ਵੇ ਇੱਕ ਹੀ ਉੱਡਣੇ ਖਟੋਲਾ, ਹਾਏ ਰਾਮਪੁਰੇ ਦੇ ਬੰਤ ਦੀ ਕੋਈ ਨਾ ਸੁਣੇ ਪੁਕਾਰ, ਪਾਵੇ ਮੰਜੀ ਉੱਤੇ ਰੌਲਾ। ਪੈਗ ਦਸਵੇਂ ਚ ਬੰਦਾ ਬਣਿਆ ਹੁੰਦਾ ਵੇ ਇੱਕ ਹੀ ਉੱਡਣੇ ਖਟੋਲਾ, ਰਾਮਪੁਰੇ ਦੇ ਬੰਤ ਦੀ ਕੋਈ ਨਾ ਸੁਣੇ ਪੁਕਾਰ, ਪਾਵੇ ਮੰਜੀ ਉੱਤੇ ਰੌਲਾ। ਜਿਵੇਂ ਜੱਗ ਦੀ ਮਿਸਾਲ ਕਿਵੇਂ ਗੱਭਰੂ ਦੀ ਅੱਖ, ਜੱਗ ਦੀ ਮਿਸਾਲ ਜਿਵੇਂ ਗੱਭਰੂ ਦੀ ਅੱਖ, ਜਿਵੇਂ ਆਲੇ ਤੇ ਜਗਾਇਆ ਲਾਲਟੈਨ ਹੁੰਦਾ ਏ, ਲਾਲਟੈਨ ਹੁੰਦਾ ਏ, ਲਾਲਟੈਨ ਹੁੰਦਾ ਏ। ਹਾ ਸੋਫੀ ਦੇ ਤਾਂ ਮਾਰ ਜੇ ਵਾ ਸ਼ੱਕ ਕੁੱਤਾ ਸਾਈਡ, ਪਰ peeti vich jatt chairman ਹੁੰਦਾ ਏ। ਸੋਫੀ ਦੇ ਤਾਂ ਮਾਰ ਜੇ ਵਾ ਸ਼ੱਕ ਕੁੱਤਾ ਸਾਈਡ, ਪਰ peeti vich jatt chairman ਹੁੰਦਾ ਏ। ਸੋਫੀ ਦੇ ਤਾਂ ਮਾਰ ਜੇ ਵਾ ਸ਼ੱਕ ਕੁੱਤਾ ਸਾਈਡ, ਪਰ peeti vich jatt chairman ਹੁੰਦਾ ਏ।